ਨਮਸਕਾਰ ਜੀ, ਸਤਿ ਸ੍ਰੀ ਅਕਾਲ। ਅੱਜ ਸਾਨੂੰ ਫੇਰ ਅ, ਇਕੱਠੇ ਹੋਏ ਹੈਗੇ ਆ ਆਪਦੀ ਅਸਾਂ ਪੱਖ ਰੱਖਣ ਵਾਸਤੇ। ਤੁਹਾਨੂੰ ਪਤਾ ਹੋਊਗਾ ਜਿਹੜਾ ਕਰਨਲ ਕੁੱਟਮਾਰ ਵਾਲਾ ਕੇਸ ਹੈਗਾ, ਉਹਦੇ ਵਿੱਚ ਅ, ਜਿਹੜੀ ਉਹਨਾਂ ਦੀ ਮੈਡਮ ਹੈ ਮਿਸਿਸ ਬਾਠ, ਉਹਨਾਂ ਵੱਲੋਂ ਜਿਹੜੇ ਗਲਤ ਬਿਆਨਬਾਜ਼ੀ ਕੀਤੀ ਗਈ ਹੈਗੀ ਹੈ, ਉਸ ਬਿਆਨਬਾਜ਼ੀ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈ, ਸਾਡੇ ਜਿਹੜੇ ਸਾਡਾ ਦੋਸਤ, ਸਾਡਾ ਮਿੱਤਰ, ਸਾਡਾ ਸਾਥੀ ਇੱਥੋਂ ਚਲਾ ਗਿਆ ਸੀ ਹਰਜਿੰਦਰ ਸਿੰਘ ਜੋਹਲ, ਜਿਹਦੇ ਉੱਤੇ ਗੈਂਗਸਟਰਾਂ ਨੇ ਗੋਲੀਆਂ ਚਲਾਤੀਆਂ ਸੀ ਤੇ ਉਹਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਸ ਮੈਡਮ ਨੇ ਜਿਹੜਾ ਹੈਗਾ ਇੱਥੇ ਆ ਕੇ ਧਰਨਾ ਚੁਕਾਇਆ ਸੀਗਾ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ, ਪੁਲਿਸ ਦੇ ਨਾਲ ਰਲ ਕੇ ਇੱਥੇ ਸਾਰੇ ਲੋਕਾਂ ਨੂੰ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਹੋਏ ਸੀ ਉਹਨਾਂ ਨੂੰ ਤਿੱਤਰ ਬਿੱਤਰ ਕਰਤਾ ਸੀ ਬੜੀ ਸਾਜ਼ਿਸ਼ ਦੇ ਤਹਿਤ। ਤੇ ਅੱਜ ਉਲਟਾ ਇਹ ਮੇਲੇ ਦੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾ ਕੇ, ਜੇ ਪਹਿਲਾਂ ਇਹਨਾਂ ਨੇ ਉਹਨਾਂ ਦੀ ਡੈੱਡ ਬੋਡੀ ਦਾ ਸੌਦਾ ਕੀਤਾ ਤੇ ਅੱਜ ਉਸ ਨੂੰ ਵਿਚਾਰੇ ਨੂੰ ਉੱਤੇ ਵੀ ਨਹੀਂ ਇਹ ਮਤਲਬ ਚੈਨ ਦਾ ਸਾਹ ਲੈਣ ਦੇ ਰਹੇ। ਅੱਜ ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਜੀ ਜੀਵਨ ਗੋਇਲ ਜੀ ਹੈ ਤੇ ਹਰਮਲਾਪ ਗਰੇਵਾਲ ਜੀ ਸਮਾਜ ਸੇਵੀ ਤੇ ਮਾਲ ਰੋਡ ਐਸੋਸੀਏਸ਼ਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈਗੇ ਆ ਮਨੀਤ ਗੁਪਤਾ ਜੀ, ਕਿਉਂਕਿ ਮਾਲ ਰੋਡ ਉੱਤੇ ਹੀ ਜਿਹੜੀ ਇਹ ਵਾਰਦਾਤ ਹੋਈ ਸੀ ਅਠਾਈ ਦਸ ਦੋ ਹਜ਼ਾਰ ਤੇਈ ਨੂੰ, ਟਾਈਮ ਸੀਗਾ ਪੰਜ ਵੱਜ ਕੇ ਦਸ ਮਿੰਟ ਦਾ ਸ਼ਾਮ ਦਾ, ਦੁਸਹਿਰਾ ਦੀਵਾਲੀ ਦਾ ਸੀਜ਼ਨ ਸੀਗਾ ਤੇ ਜਮਾ ਹਨੂਮਾਨ ਚੌਂਕ ਦੇ ਕੋਲ ਉਹ ਆਪਦੀ ਦੁਕਾਨ ਦੇ ਬਾਹਰ ਬੈਠੇ ਸੀ ਤਾਂ ਗੈਂਗਸਟਰ ਉਹਨਾਂ ਦੇ ਗੋਲੀਆਂ ਮਾਰ ਗਏ ਸੀਗੇ ਤੇ ਉੱਥੇ ਉਹਨਾਂ ਦੀ ਮਰਡਰ ਕਰ ਗਏ ਸੀਗੇ। ਉਸ ਤੋਂ ਬਾਅਦ ਮੈਡਮ ਦਾ ਇੱਕ ਬਿਆਨ ਆਂਦਾ ਹੈ। ਹੁਣ ਮੈਡਮ ਬਾਠ ਜਿਹੜੇ ਹੈਗੇ ਆ ਉਹ ਬਿਆਨ ਦੇ ਰਹੇ ਹੈਗੇ ਆ ਕਿ ਜਿਹੜੀ ਐਫ ਆਈ ਆਰ ਹੈ ਮੇਲੇ ਦੀ, ਐਫ ਆਈ ਆਰ ਨਹੀਂ ਹੋ ਰਹੀ ਸੀ ਮੇਲੇ ਦੇ ਮਰਡਰ ਦੇ ਵਿੱਚ, ਹਰਜਿੰਦਰ ਸਿੰਘ ਜੋਹਲ ਦੇ ਮਰਡਰ ਦੇ ਵਿੱਚ, ਤੇ ਇਹ ਉੱਥੇ ਆਏ ਤੇ ਇਹਨਾਂ ਨੇ ਭੱਜ ਕੇ ਉੱਥੇ ਜਿਹੜੀ ਹੈਗੀ ਹੈ ਉੱਥੇ ਐਫ ਆਈ ਆਰ ਕਰਾਈ।
ਉਹਨਾਂ ਦਾ ਐਫ ਆਈ ਆਰ ਨਹੀਂ ਹੋ ਰਿਹਾ ਸੀ, ਮੈਂ ਉਹਨਾਂ ਦੀ ਮਦਦ ਕਰਕੇ ਐਫ ਆਈ ਆਰ ਕਰਾਈ।
ਇਹ ਤਾਂ ਮੈਡਮ ਤੁਸੀਂ ਤਾਂ ਅਗਲੇ ਦਿਨ ਆਏ ਸੀਗੇ ਦੁਪਹਿਰੇ। ਮੇਲੇ ਦਾ ਜਿਹੜਾ ਅਠਾਈ ਅਕਤੂਬਰ ਦੋ ਹਜ਼ਾਰ ਤੇਈ ਨੂੰ ਸ਼ਾਮ ਨੂੰ ਪੰਜ ਵੱਜ ਕੇ ਦਸ ਮਿੰਟ ਤੇ ਮਰਡਰ ਹੋਇਆ ਹੈਗਾ, ਤਾਂ ਪੁਲਿਸ ਨੇ ਤਾਂ ਨਾਲ ਦੀ ਨਾਲ ਹੀ ਐਫ ਆਈ ਆਰ ਦਰਜ ਕਰਤੀ ਸੀ। ਆਹ ਸਾਡੇ ਕੋਲ F I R the copy ਹੈ, ਇੱਕ ਸੌ ਚੁਰਾਸੀ ਨੰਬਰ ਐਫ ਆਈ ਆਰ, ਤੇ ਇਹਦੀ ਡੇਟ ਵੀ ਦੇਖ ਲਓ ਤੁਸੀਂ, ਅਠਾਈ ਦਸ ਦੋ ਹਜ਼ਾਰ ਤੇਈ। ਸੇਮ ਡੇ ਦੇ ਵਿੱਚ ਦੋ ਤਿੰਨ ਘੰਟਿਆਂ ਦੇ ਵਿੱਚ ਤਾਂ F I R the copy police ਨੇ ਸਾਨੂੰ ਹੀ ਪਕੜਾਤੀ ਸੀ, ਨਾਲੋਂ ਨਾਲ ਹੀ ਹੋ ਗਈ ਸੀ। ਪੰਜਾਬ ਦੇ ਵਿੱਚ ਕੋਈ ਸਿੰਗਲ ਕੇਸ ਦੱਸ ਦਿਓ ਵੀ ਬੰਦੇ ਦਾ ਮਰਡਰ ਹੋਇਆ ਹੋਵੇ ਗੋਲੀਆਂ ਚਲਾ ਕੇ ਤੇ ਪੁਲਿਸ ਨੇ ਐਫ ਆਈ ਆਰ ਦਰਜ ਨਾ ਕੀਤੀ ਹੋਵੇ। ਤੁਸੀਂ ਲੋਕਾਂ ਨੂੰ ਹਲੇ ਵੀ ਸਾਰੀ ਮੀਡੀਆ ਦੇ ਵਿੱਚ ਏਡੀ ਦਲੇਰੀ ਦੇ ਨਾਲ ਝੂਠ ਬੋਲੀ ਜਾਂਦੇ ਹੋ। ਤੁਸੀਂ ਕਹਿੰਦੇ ਹੋ ਵੀ ਤੁਸੀਂ ਇੱਥੇ ਆ ਕੇ ਜਿਹੜੀ ਹੈਗੀ ਐਫ ਆਈ ਆਰ ਦਰਜ ਕਰਾਈ ਹੈ। ਫਿੱਟੇ ਲਾਹਨਤ ਆ ਤੁਹਾਡੇ। ਤੁਸੀਂ ਤਾਂ ਅਗਲੇ ਦਿਨ ਆਏ ਸੀਗੇ ਉਨੱਤੀ ਤਰੀਕ ਨੂੰ। ਤੁਸੀਂ ਦਿਖਾਓ ਇੱਕ ਪ੍ਰੂਫ ਆਪਦਾ ਵੀ ਤੁਸੀਂ ਅਠਾਈ ਤਰੀਕ ਨੂੰ ਆਏ ਸੀ ਮਰਡਰ ਵਾਲੇ ਦਿਨ। ਉਨੱਤੀ ਤਰੀਕ ਨੂੰ ਵੀ ਤੁਹਾਡਾ ਕੀ ਮਕਸਦ ਸੀਗਾ ਸਿਰਫ ਇੱਥੋਂ ਡੈੱਡ ਬੋਡੀ ਚੁਕਵਾਉਣ ਦਾ? ਤੁਸੀਂ ਇੱਕ ਬਿਆਨ ਹੋਰ ਦੇ ਰਹੇ ਹੋ ਮੈਡਮ, ਤੁਸੀਂ ਕਹਿ ਰਹੇ ਹੋ ਵੀ ਮੇਲੇ ਦੀ ਡੈੱਡ ਬੋਡੀ ਮੇਲੇ ਦੀ ਡੈੱਡ ਬੋਡੀ ਤੁਸੀਂ ਕਹਿ ਰਹੇ ਹੋ ਵੀ ਧੁੱਪੇ ਪਈ ਸੀਗੀ, ਤਾਂ ਕਰਕੇ ਮੈਂ ਉਹਦਾ ਸੰਸਕਾਰ ਕਰਵਾਇਆ, ਜਦੋਂ ਕਿ ਤੁਹਾਨੂੰ ਪਤਾ ਨਹੀਂ ਵੀ ਉਹ ਡੈੱਡ ਬੋਡੀ ਜਿਹੜੀ ਸੀਗੀ ਉਹ ਡੀਪ ਫਰੀਜ਼ਰ ਦੇ ਵਿੱਚ ਪਈ ਸੀ, ਉਹਦੇ ਵਿੱਚ ਤਾਂ ਦੋ ਸਾਲ ਤੱਕ ਵੀ ਰੱਖੀ ਜਾ ਸਕਦੀ ਹੈ। ਨਾਲੇ ਜੇ ਤੁਹਾਨੂੰ ਜ਼ਿਆਦਾ ਚਿੰਤਾ ਸੀ ਧੁੱਪ ਦੀ ਵੀ ਖਰਾਬ ਨਾ ਹੋ ਜੇ, ਹੋਰ ਨਾ ਹੋ ਜੇ, ਤਾਂ ਟੈਂਟ ਲਵਾ ਦਿੰਦੇ।
ਅਸੀਂ ਆਪਦਾ ਸੰਘਰਸ਼ ਕਿਸੇ ਹੋਰ ਪਾਸੇ ਸ਼ਿਫਟ ਕਰ ਲੈਂਦੇ। ਤੁਸੀਂ ਮੀਡੀਆ ਦੇ ਵਿੱਚ ਫੇਰ ਇੱਕ ਗੁੰਮਰਾਹ ਕਰਨ ਵਾਲੀ ਸਟੇਟਮੈਂਟ ਦੇਈ ਜਾਂਦੇ ਬੜੀ ਦਲੇਰੀ ਦੇ ਨਾਲ ਵੀ ਤੁਸੀਂ ਮੇਲੇ ਦੇ ਪਰਿਵਾਰ ਨੂੰ ਛੇ ਮਹੀਨੇ ਭੱਜ ਨੱਠ ਕੇ ਵੀਹ ਲੱਖ ਰੁਪਏ ਦਵਾਇਆ।
ਜਦੋਂ ਅਸੀਂ ਸੰਸਕਾਰ ਕਰਕੇ ਆਏ ਹਾਂ, ਉਹਨਾਂ ਨੂੰ ਉਸ ਤੋਂ ਬਾਅਦ ਵੀਹ ਲੱਖ ਰੁਪਏ ਦਵਾ ਦਿੱਤਾ।
ਅਗਲੇ ਦਿਨ ਤੁਸੀਂ ਫੇਰ ਸਟੇਟਮੈਂਟ ਦੇ ਰਹੇ ਹੋ ਮੀਡੀਆ ਦੇ ਵਿੱਚ ਆਪਦੀ ਸਟੇਟਮੈਂਟ ਪਿਛਲੀ ਵਾਲੀ ਤੋਂ ਮੁੱਕਰ ਕੇ ਵੀ ਵੀਹ ਲੱਖ ਨਹੀਂ, ਮੈਂ ਦਸ ਲੱਖ ਦਵਾਇਆ।
ਉਹਨਾਂ ਦੀ ਵੀਹ ਲੱਖ ਦੀ ਮੰਗ ਸੀ, ਮੈਂ ਦਸ ਲੱਖ ਦਵਾਇਆ।
ਛੇ ਮਹੀਨੇ ਭੱਜੀ ਮੈਂ,
ਛੇ ਮਹੀਨੇ ਪਿੱਛੇ ਪਈ ਰਹੇ, ਚਾਰ ਮਹੀਨੇ ਤੇ ਉਹਨਾਂ ਨੂੰ ਦਵਾਇਆ।
ਤੁਸੀਂ ਕੀ ਦਵਾਇਆ? ਤੁਹਾਡੀ ਤਾਂ ਕੋਈ ਮੰਗ ਹੀ ਨਹੀਂ ਸੀ। ਮੰਗ ਤਾਂ ਸਾਡੇ ਵਪਾਰ ਮੰਡਲ ਦੀ, ਸਾਡੀ ਸੰਸਥਾਵਾਂ ਦੀ, ਸਾਡੇ ਸ਼ਹਿਰ ਦੀ ਸੀ। ਅਸੀਂ ਮੰਗ ਕੀਤੀ ਸੀਗੀ ਵੀ ਮੇਲੇ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈਗਾ, ਜਿਹੜਾ ਉਹਦਾ ਲੋਨ ਹੈਗਾ ਲੋਨ ਕਲੀਅਰ ਕਰੇ ਸਰਕਾਰ। ਤੁਸੀਂ ਨਾ ਲੋਨ ਕਲੀਅਰ ਕਰਵਾਇਆ, ਤੁਸੀਂ ਉਹਦੇ ਵਾਸਤੇ ਕੀ ਐਫਰਟਸ ਕੀਤੇ? ਉਹਦੇ ਵਾਸਤੇ ਦਿਨ ਰਾਤ ਇੱਕ ਤਾਂ ਸਾਡੇ ਇੱਥੇ ਦੇ ਦੁਕਾਨਦਾਰਾਂ ਨੇ ਕੀਤਾ, ਮਾਲ ਰੋਡ ਐਸੋਸੀਏਸ਼ਨ ਨੇ ਕੀਤਾ, ਸਾਡੇ ਵਪਾਰ ਮੰਡਲ ਨੇ ਕੀਤਾ। ਡੀਸੀ ਸਾਹਿਬ ਕੋਲ ਅਸੀਂ ਲਗਾਤਾਰ ਜਾਂਦੇ ਰਹੇ। ਡੀਸੀ ਸਾਹਿਬ ਨੇ ਸਾਨੂੰ ਮੌਕੇ ਦੇ ਉੱਤੇ ਇੱਕ ਕਮਿਟਮੈਂਟ ਕੀਤੀ ਸੀਗੀ, ਸ਼ੌਕਤ ਅਹਿਮਦ ਪਰੇ ਜੀ ਨੇ। ਅਸੀਂ ਉਸ ਗੱਲ ਵਾਸਤੇ ਅੱਜ ਵੀ ਉਹਨਾਂ ਦੀ ਪ੍ਰੇਜ਼ ਕਰਦੇ ਵੀ ਉਹ ਆਪਦੀ ਜ਼ੁਬਾਨ ਤੇ ਖਰੇ ਉਤਰੇ। ਡੀਸੀ ਸਾਹਿਬ ਨੇ ਸਾਨੂੰ ਉੱਥੇ ਕਿਹਾ ਕਿ ਦੇਖੋ, ਇੱਕ ਮੇਰੇ ਹੱਥ ਦੇ ਵਿੱਚ ਪਾਵਰ ਹੈ ਵੀ ਮੈਂ ਪੰਜ ਪੰਜ ਲੱਖ ਰੁਪਏ ਦੇ ਦੋ ਚੈੱਕ, ਦਸ ਲੱਖ ਰੁਪਇਆ ਮੈਂ ਮੁਆਵਜ਼ਾ ਦਵਾ ਸਕਦਾ ਬੱਚੇ ਨੂੰ। ਸਰਕਾਰ ਦੀ ਕੋਈ ਪਾਲਿਸੀ ਨਹੀਂ ਹੈਗੀ ਹੈ ਵੀ ਜੇ ਕੋਈ ਗੈਂਗਸਟਰ ਕਿਸੇ ਦਾ ਮਰਡਰ ਕਰ ਜਾਣ ਤਾਂ ਉਸ ਨੂੰ ਸਰਕਾਰ ਕੋਈ ਪੈਸੇ ਦੇ ਸਕੇ। ਕਹਿੰਦੇ ਮੈਂ ਆਪਦੇ ਵੱਲੋਂ ਜਿਹੜਾ ਹੈਗਾ ਇਹ ਪੰਜ ਪੰਜ ਲੱਖ ਦੇ ਮੈਂ ਚੈੱਕ ਦਵਾ ਦੂੰਗਾ। ਉਹਨਾਂ ਨੇ, ਡੀਸੀ ਸਾਹਿਬ ਨੇ ਤੀਹ ਦਸੰਬਰ ਦੋ ਹਜ਼ਾਰ ਤੇਈ, ਯਾਨੀ ਕਿ ਸਹੀ ਦੋ ਮਹੀਨਿਆਂ ਬਾਅਦ ਮੈਨੂੰ ਇੱਕ ਮੈਸੇਜ ਕੀਤਾ ਮੋਬਾਈਲ ਦੇ ਉੱਤੇ, ਕਿਉਂਕਿ ਅਸੀਂ ਮੰਗਾਂ ਦੇ ਵਿੱਚ ਮੈਂ, ਪ੍ਰਧਾਨ ਜੀ, ਅਸੀਂ ਸਾਰੇ ਮੂਹਰੇ ਸੀਗੇ ਸ਼ਹਿਰ ਦੇ ਲੋਕ। ਸਾਨੂੰ ਇੱਕ ਮੈਸੇਜ ਕੀਤਾ ਕਿ ਮੈਂ ਜਿਹੜੀ ਕਮਿਟਮੈਂਟ ਕੀਤੀ ਸੀਗੀ, ਮੈਂ ਆਪਦੀ ਕਮਿਟਮੈਂਟ ਦੇ ਅਨੁਸਾਰ ਵੀ ਜਿਹੜਾ ਦਸ ਲੱਖ ਰੁਪਈਆ ਸੀਗਾ ਉਹ ਆ ਗਿਆ ਹੈਗਾ ਤੇ ਪੰਜ ਸੱਤ ਦਿਨਾਂ ਦੇ ਵਿੱਚ ਮੈਂ ਫੈਮਿਲੀ ਨੂੰ ਦੇ ਦੂੰਗਾ। ਮੈਡਮ, ਮਰੇ ਹੋਏ ਬੰਦੇ ਦੇ ਉੱਤੇ ਇੰਨੇ ਝੂਠ ਮਾਰੀ ਜਾਂਦੇ ਹੋ। ਸਾਡੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਵੀ ਇਸ ਤਰ੍ਹਾਂ ਗੁੰਮਰਾਹ ਨਾ ਕਰੋ। ਸਾਡੇ ਨਾਲ ਪ੍ਰਧਾਨ ਜੀ ਹੈ ਵਪਾਰ ਮੰਡਲ ਦੇ, ਇਹ ਤੁਹਾਨੂੰ ਦੱਸਣਗੇ ਵੀ ਜਿੱਦਣ ਸਾਡਾ ਧਰਨਾ ਲੱਗਦਾ ਪਿਆ ਸੀਗਾ ਤੇ ਜਦੋਂ ਇਹ ਫੈਮਿਲੀ ਨੂੰ ਤੁਸੀਂ ਫੜ ਕੇ ਅੰਦਰ ਲੈ ਕੇ ਗਏ ਉੱਥੇ ਐਮਐਸਡੀ ਸਕੂਲ ਦੇ ਇੱਕ ਕਮਰੇ ਦੇ ਵਿੱਚ ਗੱਲਬਾਤ ਕਰਨ ਲਈ, ਉੱਥੇ ਡੀਸੀ ਸਾਹਿਬ ਵੀ ਆਏ ਹੋਏ ਸੀਗੇ, ਐਸਐਸਪੀ ਸਾਹਿਬ ਵੀ ਆਏ ਹੋਏ ਸੀਗੇ, ਹੋਰ ਵੀ ਸੀਨੀਅਰ ਲੀਡਰ ਆਏ ਹੋਏ ਸੀ, ਤਾਂ ਤੁਸੀਂ ਸਾਡੇ ਨਾਲ ਕੀ ਧੋਖਾਧੜੀ ਕੀਤੀ? ਅੱਜ ਜੀਵਨ ਪ੍ਰਧਾਨ ਜੀ ਦੱਸਣਗੇ ਸਾਰੀ ਗੱਲ।
ਸਾਰਿਆਂ ਨੂੰ ਨਮਸਕਾਰ ਜੀ। ਜਿਹੜੀ ਉਹ ਮੇਲਾ ਜੀ ਦੀ ਜਿਹੜਾ ਧਰਨਾ ਚੱਲਿਆ ਸੀ, ਉਹਦੇ ਬਾਰੇ ਮੈਂ ਤੁਹਾਨੂੰ ਸਾਰੀ ਡਿਟੇਲ ਦੱਸਣ ਲੱਗਿਆਗਾ। ਸਾਡਾ ਧਰਨਾ ਸਵੇਰ ਤੋਂ ਲੈ ਕੇ ਸ਼ਾਮ ਤਿੰਨ ਸਾਢੇ ਤਿੰਨ ਵਜੇ ਬੜੀ ਸ਼ਾਂਤਮਈ ਨਾਲ ਚੱਲ ਰਿਹਾ ਸੀਗਾ। ਬਹੁਤ ਵਧੀਆ। ਸਾਰੇ ਉੱਥੇ ਸਿੱਧੂ ਮੂਸੇਵਾਲੇ ਦੇ ਫਾਦਰ ਵੀ ਆਏ ਤੇ ਨਵਜੋਤ ਸਿੱਧੂ ਜੀ ਵੀ ਆਏ। ਬਹੁਤ ਜ਼ਿਆਦਾ ਕਾਮਯਾਬ ਸਾਡਾ ਧਰਨਾ ਸੀ। ਪਰ ਇੱਕੋ ਦਮ ਇੱਕੋ ਦਮ ਇਹ ਜਿਹੜੀ ਮੈਡਮ ਮਿਸਿਜ ਕਰਨਲ ਹੈ, ਇਹ ਪ੍ਰਗਟ ਹੋਈ, ਪਤਾ ਨਹੀਂ ਕਿਵੇਂ ਪ੍ਰਗਟ ਹੋਈ, ਸਾਨੂੰ ਨਹੀਂ ਪਤਾ ਲੱਗਿਆ। ਇੱਕਦਮ ਹੀ ਉਹ ਮੇਲਾ ਜੀ ਦੀ ਵਾਈਫ ਦਾ ਹੱਥ ਫੜ ਕੇ ਉੱਥੇ ਆਈ ਤੇ ਇਹਨੇ ਸਾਡੇ ਨਾਲ ਬਹਿਸ ਸ਼ੁਰੂ ਕਰਤੀ ਜੀ ਸਾਡਾ ਫੈਮਿਲੀ ਮੈਟਰ ਹੈ। ਅਸੀਂ ਕਿਹਾ ਇਹ ਫੈਮਿਲੀ ਮੈਟਰ ਕਿਵੇਂ ਹੋ ਸਕਦਾ ਹੈਗਾ, ਸਾਰਾ ਵਪਾਰ ਮੰਡਲ ਇਹਨਾਂ ਦੇ ਨਾਲ ਲੱਗਿਆ ਵਾ। ਫਿਰ ਮੇਲਾ ਜੀ ਦੀ ਮੈਡਮ ਨੇ ਕਿਹਾ ਵੀ ਜਿਸ ਤਰ੍ਹਾਂ ਵਪਾਰ ਮੰਡਲ ਕਰੂਗਾ ਉਹ ਮੈਨੂੰ ਮਨਜ਼ੂਰ ਆ, ਮੈਂ ਉਹ ਗੱਲ ਮੰਨੂਗੀ।
ਇਹਨੇ ਆਪਦੀ ਚਾਲਬਾਜ਼ੀ ਨਾਲ ਮੈਡਮ ਦਾ ਹੱਥ ਫੜਿਆ ਤੇ ਪੁਲਿਸ ਦੀ ਮਿਲੀ ਭੁਗਤ ਸੀ ਇਹਨਾਂ ਦੇ ਨਾਲ। ਪੁਲਿਸ ਇਹਨਾਂ ਨੂੰ ਐਮਐਸਡੀ ਸਕੂਲ ਚ ਲੈ ਗਈ। ਜਦੋਂ ਐਮਐਸਡੀ ਸਕੂਲ ਚ ਲੈ ਗਈ ਤੇ ਮੈਂ ਵੀ ਮਗਰ ਚਲਾ ਗਿਆ। ਮੈਨੂੰ ਉੱਥੇ ਨਰਿੰਦਰ ਅ, ਨਰਿੰਦਰ ਕੁਮਾਰ ਐਸਪੀ ਸਿਟੀ ਹੈ, ਉਹਨਾਂ ਨੇ ਰੋਕਿਆ, ਕਹਿੰਦੇ ਤੁਸੀਂ ਨਹੀਂ ਜਾ ਸਕਦੇ। ਮੈਂ ਕਿਹਾ ਜੀ ਮੈਂ ਵਪਾਰ ਮੰਡਲ ਦਾ ਪ੍ਰਧਾਨ ਹਾਂ, ਮੈਂ ਜਾਊਂਗਾ, ਤੁਸੀਂ ਮੈਨੂੰ ਕਿਵੇਂ ਰੋਕੋਗੇ? ਮੈਂ ਫਿਰ ਅੰਦਰ ਗਿਆ ਨਾ, ਮੈਨੂੰ ਉਹਨਾਂ ਨੇ ਰੋਕਤਾ, ਮੈਂ ਖੜਾ ਰਿਹਾ। ਕਹਿੰਦੇ ਮੈਂ ਤੁਹਾਨੂੰ ਦੋ ਮਿੰਟ ਚ ਬੁਲਾਉਣਾ। ਫਿਰ ਮੈਨੂੰ ਉਹ ਬੁਲਾ ਕੇ ਅੰਦਰ ਲੈ ਗਏ, ਮੈਂ ਅੰਦਰ ਚਲਾ ਗਿਆ। ਜਦੋਂ ਅੰਦਰ ਗਿਆ ਤਾਂ ਇਹ ਮੈਡਮ ਕਹਿੰਦੀ ਸਾਡਾ ਫੈਮ- ਫੈਮਿਲੀ ਦਾ ਇਹ ਹੈਗਾ ਤੇ ਅਸੀਂ ਆਪਣੇ ਆਪ ਇਹਨੂੰ ਅ, ਹੱਲ ਕਰਾਂਗੇ। ਤੇ ਜਦੋਂ ਇਹਨਾਂ ਦੀ ਫੈਮਿਲੀ ਦਾ ਕਿਹਾ, ਮੈਂ ਕਿਹਾ ਯਾਰ ਮੈਂ ਫਿਰ ਉਹ ਮੁਫਤ ਦਾ ਚੌਧਰੀ ਬਣਨ ਦਾ ਕੀ ਫਾਇਦਾ? ਨਹੀਂ ਪੁਲਿਸ ਨੂੰ ਅਸੀਂ ਕੀ ਦਵਾ ਸੀ, ਸਾਰਾ ਬਠਿੰਡਾ ਸਾਡੇ ਨਾਲ ਸੀਗਾ, ਅਸੀਂ ਉਦੋਂ ਐਜੀਟੇਸ਼ਨ ਨੂੰ ਜਿੱਤ ਕੇ ਹਟਦੇ। ਤੇ ਇਹਨੇ ਸਾਨੂੰ ਇਸ ਤਰ੍ਹਾਂ ਗੁੰਮ- ਗੁੰਮਰਾਹ ਕੀਤਾ, ਸਾਡਾ ਫੁੱਦੂ ਖਿੱਚਿਆ ਵੀ ਸਾਡਾ ਇਹ ਫੈਮਿਲੀ ਮੈਟਰ ਹੈ, ਅਸੀਂ ਆਪਣੇ ਆਪ ਕਰਾਂਗੇ। ਸਾਡੀ ਬੇਇੱਜ਼ਤੀ ਕੀਤੀ। ਸਾਨੂੰ ਜਦੋਂ ਅਸੀਂ ਧਰਨਾ ਚੱਕਤਾ, ਲੋਕਾਂ ਨੇ ਸਾਨੂੰ ਫਿੱਟ ਲਾਹਨਤਾਂ ਪਾਈਆਂ ਵੀ ਯਾਰ ਤੁਸੀਂ ਸਵੇਰ ਦੇ ਬੈਠੇ ਹੋਏ, ਤੁਸੀਂ ਵਿਕ ਗਏ, ਸਾਨੂੰ ਇੱਥੋਂ ਤੱਕ ਲੋਕਾਂ ਨੇ ਕਿਹਾ। ਤੇ ਇਸ ਕਰਕੇ ਮੈਡਮ ਦੀ ਇਹ ਫਿਤਰਤ ਹੈ, ਤੁਸੀਂ ਇਹਦੀਆਂ ਗੱਲਾਂ 'ਚ ਨਾ ਆਓ।
ਰਿਤੂ ਮੈਡਮ, ਝੂਠ ਦੇ ਨਾ ਪੈਰ ਨਹੀਂ ਹੁੰਦੇ। ਤੇ ਜਿੱਥੇ ਤੱਕ ਗੱਲ ਹੈ ਆਰਮੀ ਦੀ, ਤਾਂ ਅਸੀਂ ਬਾਊ ਜੀ ਦੇ ਦਫ਼ਤਰ ਦੇ ਵਿੱਚ ਬੈਠੇ ਆ। ਪਿੱਛੇ ਦੇਖ ਲਓ ਕਿਹੜੀ ਫੋਟੋ ਹੈ, ਫੌਜੀਆਂ ਦੀ ਫੋਟੋ ਲੱਗੀ ਹੋਈ ਹੈ ਇੱਥੇ। ਤੇ ਪੁਲਿਸ ਦੇ ਅਸੀਂ ਕੋਈ ਖਾਸ ਨਹੀਂ ਆ। ਮੇਰੀ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਵੀ ਇਹ ਪੁਲਿਸ ਦਾ ਸਾਥ ਦੇ ਰਹੇ ਨੇ ਤੇ ਕ- ਤੁਸੀਂ ਕਹਿ ਰਹੇ ਸੀ ਇਹ ਕੋਈ ਏਜੰਡਾ ਚਲਾ ਰਹੇ ਨੇ, ਏਜੰਡੇ ਅਸੀਂ ਨਹੀਂ ਚਲਾ ਰਹੇ। ਤੇ ਕਹਿ ਰਹੇ ਹੋ ਤੁਸੀਂ ਵੀ ਡੇਢ ਸਾਲ ਤੋਂ ਅਸੀਂ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਤਾਂ ਦੁਰ ਲਾਹਨਤਾਂ ਪਾਈਆਂ ਸੀ ਆਪਣੇ ਆਪ ਨੂੰ ਵੀ ਸਾਡੇ ਨਾਲ ਕਰ ਕੀ ਗਏ ਤੁਸੀਂ। ਤੇ ਮੈਂ ਤਾਂ ਅੱਜ ਸਵੇਰੇ ਵੀ ਪੋਸਟ ਪਾ ਦਿੱਤੀ ਸੀ ਵੀ ਮੇਰੀ ਆਖਰੀ ਪੋਸਟ ਹੈ, ਪਰ ਉਸ ਤੋਂ ਬਾਅਦ ਤੁਹਾਡੀ ਆਹ ਦੇਖ ਲਈ। ਕੱਲ ਤੁਸੀਂ ਵੀਹ ਲੱਖ ਰੁਪਈਆ ਖੜੇ ਪੈਰ ਦਵਾ ਰਹੇ ਸੀ, ਠੀਕ ਹੈ? ਯਾਦ ਤਾਂ ਰੱਖ ਲਿਆ ਕਰੋ ਵੀ ਝੂਠ ਕੀ ਬੋਲਿਆ ਤੁਸੀਂ। ਕੱਲ ਦੀ ਸਟੇਟਮੈਂਟ ਦੇ ਵਿੱਚ ਇੱਕ ਚੈਨਲ ਨੂੰ ਤੁਸੀਂ ਕਹਿ ਰਹੇ ਹੋ ਵੀਹ ਲੱਖ ਰੁਪਈਆ ਮੈਂ ਉਸ ਟਾਈਮ ਤੇ ਦਵਾਇਆ, ਤੇ
ਜਦੋਂ ਅਸੀਂ ਸੰਸਕਾਰ ਕਰਕੇ ਆਏ ਹਾਂ, ਉਹਨਾਂ ਨੂੰ ਉਸ ਤੋਂ ਬਾਅਦ ਵੀਹ ਲੱਖ ਰੁਪਏ ਦਵਾ ਦਿੱਤਾ।
ਅੱਜ ਦੀ ਸਟੇਟਮੈਂਟ ਦੇ ਵਿੱਚ ਉਹ ਦਸ ਲੱਖ ਰੁਪਈਏ ਤੇ ਆ ਗਿਆ।
ਉਹਨਾਂ ਦੀ ਵੀਹ ਲੱਖ ਦੀ ਮੰਗ ਸੀ, ਮੈਂ ਦਸ ਲੱਖ ਦਵਾਇਆ।
ਕਿਉਂਕਿ ਤੁਹਾਨੂੰ ਪਤਾ ਲੱਗਿਆ ਵੀ ਦਸ ਲੱਖ ਰੁਪਈਆ ਸੀਗਾ, ਕਿਉਂਕਿ ਅਸੀਂ ਇੱਥੇ ਮੀਡੀਆ ਨੂੰ ਤੁਹਾਡੀ ਉਹ ਸਟੇਟਮੈਂਟ ਮੀਡੀਆ ਕਰਕੇ ਮੀਡੀਆ ਸਾਨੂੰ ਕਾਲਾਂ ਕਰਨ ਲੱਗ ਗਈ ਵੀ ਇਹ ਕੀ ਕਹੀ ਜਾਂਦੀ ਹੈ, ਮਿਲਿਆ ਤਾਂ ਕੁਝ ਹੋਰ ਹੈ। ਅਸੀਂ ਕਿਹਾ ਡੀਸੀ ਸਾਹਿਬ ਕੋਲੋਂ ਪੁੱਛ ਲਓ, ਤੇ ਡੀਸੀ ਸਾਹਿਬ ਅੱਜ ਹੈ ਨਹੀਂ ਸੀ, ਨਹੀਂ ਤਾਂ ਸਾਨੂੰ ਇੱਥੇ ਅੱਜ ਵੀ ਬੈਠਣ ਦੀ ਲੋੜ ਨਾ ਪੈਂਦੀ। ਇਹ ਪੱਤਰਕਾਰ ਬਠਿੰਡੇ ਵਾਲੇ ਭਰਾਵਾਂ ਨੇ ਆਪ ਜਵਾਬ ਦੇ ਦੇਣਾ ਸੀ ਤੁਹਾਨੂੰ, ਤੇ ਉਹ ਕਰਨਗੇ ਡੀਸੀ ਸਾਹਿਬ ਨਾਲ ਗੱਲ ਵੀ ਕੀ ਮਿਲਿਆ ਤੇ ਕਿਵੇਂ ਮਿਲਿਆ। ਤੇ ਉਹ ਜਿਹੜੇ ਤੁਸੀਂ ਕਹਿ ਰਹੇ ਹੋ ਨਾ, ਹਜੇ ਵੀ ਤੁਹਾਨੂੰ ਨਹੀਂ ਪਤਾ ਵੀ ਹੋਇਆ ਕੀ ਸੀ, ਤੇ ਤੁਸੀਂ ਸਾਡੇ ਭਰਾ ਦੀ ਲਾਸ਼ ਨੂੰ ਮੁਰਦਾ, ਡੈੱਡ ਬੋਡੀ, ਮੁਰਦਾ ਏਦਾਂ ਕਰਕੇ ਗੱਲ ਕਰ ਰਹੇ ਹੋ। ਉਹਦੀ ਦੇਹ ਨੂੰ ਮੱਖੀਆਂ ਖਾ ਰਹੀਆਂ ਨੇ। ਅਕਤੂਬਰ ਦਾ ਮਹੀਨਾ ਸੀ, ਅਠਾਈ ਅਕਤੂਬਰ ਭੁੱਲ ਗਏ ਹੋ? ਅਕਤੂਬਰ ਦੇ ਮਹੀਨੇ 'ਚ ਪੰਜਾਬ 'ਚ ਮੱਖੀ ਨਹੀਂ ਹੁੰਦੀ।
ਨਾਲੇ ਡੀਪ ਫਰੀਜ਼ਰ ਦੇ ਵਿੱਚ।
ਤੇ ਡੀਪ ਫਰੀਜ਼ਰ ਦੇ ਵਿੱਚ ਸੀ, ਜਨਰੇਟਰ ਦਾ ਇੰਤਜ਼ਾਮ ਕੀਤਾ ਹੋਇਆ ਸੀ, ਦੋ ਸਾਲ ਬੈਠੇ ਰਹਿੰਦੇ ਅਸੀਂ। ਇਸੇ ਗੱਲ ਦਾ ਪ੍ਰਸ਼ਾਸਨ ਨੂੰ ਡਰ ਸੀ। ਤੇ ਤੁਸੀਂ ਇਸੇ ਪੁਲਿਸ ਦੇ ਨਾਲ ਮਿਲ ਕੇ, ਮੈਂ ਤਾਂ ਸਿਰਫ ਆਪਣਾ ਗੁੱਸਾ ਇਸੇ ਕਰਕੇ ਕੱਢਿਆ ਸੀ ਵੀ ਇੱਥੇ ਤੁਸੀਂ ਇਸੇ ਪੁਲਿਸ ਨਾਲ ਰਲ ਗਏ ਸੀ ਤੇ ਮੇਰੇ ਯੋ- ਦੋਸਤ ਦੇ ਗੋਲੀਆਂ ਵੱਜੀਆਂ ਸੀ, ਉਹਦੀ ਡੈਥ ਹੋ ਗਈ ਸੀ, ਨਾਬਾਲਿਗ ਬੱਚੇ ਨੇ ਉਹਦੇ, ਘਰੇ ਤਿੰਨ ਤਿੰਨ ਵਿਧਵਾ ਹੋ ਗਈਆਂ ਸੀ, ਮਦਰ ਤੇ ਸਿਸਟਰ ਪਹਿਲਾਂ ਸੀਗੀ ਤੇ ਬਾਅਦ ਚ ਇਹ ਇਹਦਾ ਵੀ ਸਾਡਾ ਦੋਸਤ ਵੀ ਜਾਂਦਾ ਰਿਹਾ, ਕੱਲਾ ਕਮਾਉਣ ਵਾਲਾ ਬਾਲਿਗ ਬੰਦਾ ਸੀ। ਤੇ ਮੈਂ ਇਸ ਕਰਕੇ ਬੋਲਿਆ ਸੀ ਤੇ ਮੇਰੇ ਬੋਲਣ ਤੋਂ ਬਾਅਦ ਉਹ ਜਦ ਤੱਕ ਮੇਰਾ ਬੋਲਣਾ ਤੁਹਾਡੇ ਤੱਕ ਪਹੁੰਚਿਆ ਤੇ ਤੁਸੀਂ ਘਰਦਿਆਂ ਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਡੇਢ ਸਾਲ ਤੱਕ ਤੁਸੀਂ ਕਾਲ ਨਹੀਂ ਚੱਕੀ ਹੈ, ਝੂਠ ਬੋਲ ਰਹੇ ਤੁਸੀਂ ਅੱਜ ਵੀ ਬਈ ਸਾਨੂੰ ਕਾਲਾਂ ਕਰਦੇ ਰਹੇ ਵੀ ਐਫ ਆਈ ਆਰ ਕਰਵਾ ਦਿਓ। ਉਹਦਾ ਝੂਠ ਤਾਂ Sonu Maheshwari ਨੇ ਦਿਖਾ ਦਿੱਤਾ। ਐਫ ਆਈ ਆਰ ਤਾਂ ਪਹਿਲਾਂ ਹੀ ਪੈਂਦੇ ਸੱਟੇ ਹੋ ਗਈ ਸੀ। ਕੀ ਮਜਾਲ ਹੈ ਪੁਲਿਸ ਦੀ ਸਾਡੀ ਐਫ ਆਈ ਆਰ ਨਾ ਕਰੇ, ਜਦ ਤੱਕ ਸਾਡੇ ਨਾਲ ਪੂਰਾ ਬਾਜ਼ਾਰ ਹੈ ਤੇ ਸਾਰਾ ਇਹ ਹੈ। ਇਹਨਾਂ ਨੇ ਤਾਂ ਕੀਤਾ ਸੀ ਉਸ ਟਾਈਮ ਦੇ ਉੱਤੇ ਤੇ ਤੁਸੀਂ ਇੱਥੇ ਬੇਇੱਜ਼ਤੀ ਕਰਕੇ ਚਲੇ ਗਏ ਸਾਰੇ ਬਠਿੰਡੇ ਦੀ। ਅਸੀਂ ਤੁਸੀਂ ਉਹਨਾਂ ਨੂੰ ਮਿਸ ਕਾਲਾਂ ਮਾਰਨੀਆਂ ਸ਼ੁਰੂ ਕੀਤੀਆਂ ਹੁਣ ਵੀਡੀਓ ਆਉਣ ਤੋਂ ਬਾਅਦ ਚ, ਤਾਂ ਕਰਕੇ ਸਾਡੇ ਉਸ ਦੀ ਵਾਈਫ ਨੂੰ ਬੋਲਣਾ ਪਿਆ। ਉਹ ਤਾਂ ਵਿਚਾਰੇ ਬੋਲਦੇ ਬੋਲਦੇ ਵੀ ਦੋ ਵਾਰ ਰੋ ਪਏ ਕਿਉਂਕਿ ਉਹਨਾਂ ਦਾ ਮਨ ਭਰਿਆ। ਉਹ ਤੁਹਾਡੇ ਵਰਗੇ ਬੇਸ਼ਰਮ ਨਹੀਂ ਹੈ। ਤੁਸੀਂ ਕਹਿ ਰਹੇ ਹੋ ਡੇਢ ਸਾਲ ਤੋਂ ਲੱਭਿਆ ਨਹੀਂ, ਲੱਭ ਕੇ ਤੇਰਾ ਅਚਾਰ ਪਾਣਾ ਸੀ ਅਸੀਂ। ਜਿਵੇਂ ਬਦਤਮੀਜ਼ੀ ਨਾਲ ਥੋੜੀ ਜਿਹੀ ਗੱਲ ਨਿਕਲ ਗਈ, ਚਲੋ ਤੇਰਾ ਕਹਿ ਦਿੱਤਾ ਤੁਹਾਡਾ, ਠੀਕ ਹੈ ਨਾ, ਉਵੇਂ ਹੀ ਜਿਵੇਂ ਰਹਿ ਦੇ ਵਿੱਚ ਕੱਲ ਤੁਹਾਨੂੰ ਕੋਲ ਗਾਲ ਨਿਕਲ ਗਈ ਸੀ ਪਰਸੋਂ, ਉਹ ਰਹਿ ਬਹੁਤ ਜ਼ਿਆਦਾ ਹੈ ਸਾਡੇ ਵਿੱਚ। ਇਹ ਝੂਠ ਬੋਲਣਾ ਬੰਦ ਕਰੋ, ਮਾਫੀ ਮੰਗ ਲਓ ਬਠਿੰਡੇ ਪੂਰੇ ਤੋਂ। ਸਾਰਾ ਬਠਿੰਡਾ, ਬਠਿੰਡੇ ਦੇ ਵਿੱਚ ਆ ਕੇ ਕਿਸੇ ਬੰਦੇ ਨਾਲ, ਕਿਸੇ ਦੁਕਾਨ ਦੇ ਉੱਤੇ, ਕਿਸੇ ਬੰਦੇ ਨਾਲ, ਕਿਸੇ ਪੱਤਰਕਾਰ ਨਾਲ ਆ ਕੇ ਗੱਲ ਕਰ ਲਓ। ਹਰ ਬੰਦਾ ਤੁਹਾਡੇ ਉੱਤੇ ਉਸ ਦਿਨ ਦਾ ਡੇਢ ਸਾਲ ਦਾ ਥੂ ਥੂ ਕਰ ਰਿਹਾ। ਤੁਸੀਂ ਕਹਿ ਰਹੇ ਵੀਡੀਓ ਨਹੀਂ ਪਾਈ ਡੇਢ ਸਾਲ ਤੋਂ, ਵੀਡੀਓ ਦਿਖਾ ਦਿਓ। ਕੀ ਕਰਨ ਨੂੰ ਵੀਡੀਓ ਪਾਣੀ ਸੀ ਬਈ ਸਾਡਾ ਬੇਵਕੂਫ ਬਣਾ ਕੇ ਚਲੀ ਗਈ? ਤੁਹਾਡੇ ਵੀਡੀਓ ਪਾਉਂਦੇ। ਆਹ ਬਜ਼ੁਰਗ ਕਿੰਨੇ ਗੇੜੇ ਕੱਢੇ ਨੇ ਇਹਨਾਂ ਨੇ ਡੀਸੀ ਦਫ਼ਤਰ ਦੇ, ਫੇਰ ਜਾ ਕੇ ਕੰਮ ਹੋਇਆ। ਤੋਂ ਵੀ ਦੋ ਮਹੀਨੇ ਬਾਅਦ ਤੁਸੀਂ ਕਹਿੰਦੇ ਇਨਕੁਆਇਰੀ ਚੱਲ ਰਹੀ ਹੈ। ਕਿਹੜੀ ਚੀਜ਼ ਦੀ ਇਨਕੁਆਇਰੀ? ਉਹ ਤਰੀਕਾਂ ਪੈਣ ਲੱਗ ਗਈਆਂ ਨੇ ਕੋਰਟ ਦੇ ਵਿੱਚ ਉਹ ਫੜੇ ਵੀ ਗਏ ਸੀਗੇ।
ਕੋਰਟ ਦੇ ਵਿੱਚ।
ਤੁਹਾਨੂੰ ਹਜੇ ਵੀ ਨਹੀਂ ਪਤਾ ਕਿਉਂਕਿ ਡੇਢ ਸਾਲ ਤੋਂ ਤੁਹਾਨੂੰ ਨਹੀਂ ਸੀ ਨਾ ਪਤਾ ਕੀ ਹੈ। ਅੱਜ ਤੁਸੀਂ ਏਜੰਡਾ ਬਣਾ ਰਹੇ ਹੋ। ਸਾਡੀ ਤੁਹਾਡੀ ਲੜਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਨਾ ਅਸੀਂ ਪੁਲਿਸ ਵਾਲਾ। ਆਹ ਜਿਹੜੇ ਬੈਠੇ ਨੇ ਸ਼ਾਇਦ ਉਹ ਥੋੜੇ ਦਿਨ ਹਫ਼ਤਾ ਕੁ ਪਹਿਲਾਂ ਹੀ ਪੁਲਿਸ ਦੇ ਖਿਲਾਫ ਧਰਨੇ ਲਾ ਕੇ ਹਟੇ ਨੇ।
ਮੇਲਾ ਜੀ ਦੇ ਡੈਥ ਸਮੇਂ ਜਦੋਂ ਧਰਨਾ ਲੱਗਿਆ ਹੋਇਆ ਸੀ ਨਾ, ਤੁਹਾਡੇ ਉਸ ਟਾਈਮ ਦੀ ਵੀ ਵੀਡੀਓਜ਼ ਬਹੁਤ ਹੈਗੀਆਂ, ਜਦੋਂ ਮੀਡੀਆ ਕਵਰੇਜ ਕਰ ਰਹੀ ਸੀਗੀ, ਤੁਸੀਂ ਮੀਡੀਆ ਨੂੰ ਬਾਰ-ਬਾਰ ਰੋਕ ਰਹੇ ਹੋ
ਦੇ ਅੰਦਰ ਫਰੌਤੀਆਂ ਫਰੌਤੀਆਂ ਆਉਣ ਲੱਗੀਆਂ ਸ਼ੁਰੂ ਹੋ ਜਾਂਦੀਆਂ, ਫਰੌਤੀਆਂ ਆਉਣ ਲੱਗੀਆਂ ਸ਼ੁਰੂ ਹੋ ਜਾਂਦੀਆਂ, ਫਰੌਤੀਆਂ ਆਉਣ ਲੱਗੀਆਂ ਸ਼ੁਰੂ ਹੋ ਜਾਂਦੀਆਂ ਕਿ ਸਾਨੂੰ ਇੰਨੇ ਲੱਖ ਦੀ ਫਰੌਤੀ ਦਿਓ, ਸਾਨੂੰ ਆਹ ਕੁਛ ਦਿਓ। ਜੇ ਉਹ।
ਵੀ ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ, ਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਮੈਂ ਇਕੱਲੀ ਪੂਰੇ ਬਠਿੰਡੇ ਨੂੰ ਕਿਵੇਂ ਗੁੰਮਰਾਹ ਕਰ ਗਈ। ਤੁਸੀਂ ਨਾ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੂੰ ਅੰਦਰ ਵੜਨ ਦਿੱਤਾ, ਸਾਨੂੰ ਲੱਗਿਆ ਵੀ ਫੈਮਿਲੀ ਮੈਂਬਰ, ਅਸੀਂ ਜਾ ਨਹੀਂ ਸਕਦੇ। ਪ੍ਰੈਸ ਵਾਲਿਆਂ ਨੂੰ ਲੱਗਿਆ ਵੀ ਜਦੋਂ ਉਹ ਮੇਲੇ ਦੀ ਭੈਣ ਸਾਨੂੰ ਰੋਕੀ ਜਾਂਦੀ, ਅਸੀਂ ਵੀਡੀਓ ਕਿਉਂ ਬਣਾਈਏ, ਤਾਂ ਪ੍ਰੈਸ ਵਾਲਿਆਂ ਨੇ ਵੀ ਨਹੀਂ ਬਣਾਈ। ਉਹ ਵੀਡੀਓਜ਼ ਵੀ ਹੈਗੀ ਹੈ। ਤੁਸੀਂ ਨਾ ਤਾਂ ਮੀਡੀਆ ਨੂੰ ਕਵਰੇਜ ਕਰਨ ਦਿੱਤੀ, ਨਾ ਤੁਸੀਂ ਕਿਸੇ ਸ਼ਹਿਰ ਦੇ ਬੰਦੇ ਨੂੰ ਤੁਸੀਂ ਮੇਲੇ ਦੇ ਪਰਿਵਾਰ ਦੇ ਨਾਲ ਤਾਲਮੇਲ ਹੋਣ ਦਿੱਤਾ। ਇਹਨਾਂ ਸਾਰੇ ਚੀਜ਼ਾਂ ਦੇ ਸਬੂਤ ਹੈ।
ਅੱਜ ਜਦੋਂ ਹੁਣ ਤੁਹਾਡੇ ਖੁਦ ਦੇ ਉੱਤੇ ਪੈ ਰਹੀ ਹੈ, ਪ੍ਰੋਬਲਮ ਆ ਰਹੀ ਹੈ, ਸਾਨੂੰ ਲੱਗਦਾ ਉਹ ਇੰਨੀ ਪ੍ਰੋਬਲਮ ਨਹੀਂ ਹੈ ਜਿੰਨੀ ਤੁਸੀਂ ਈਗੋ ਦੇ ਆਪਦੀ ਈਗੋ ਦੇ ਨਾਲ ਉਸ ਨੂੰ ਬਣਾਤੀ ਐਡੀ ਵੱਡਾ ਮਸਲਾ। ਤੁਸੀਂ ਜਿਹਨੂੰ ਤੁਹਾਨੂੰ ਲੱਗਦਾ ਵੀ ਜਿਹੜੀ ਚੀਜ਼ ਮੇਰੇ ਮੂੰਹ ਦੇ ਵਿੱਚੋਂ ਨਿਕਲ ਗਈ, ਬਸ ਉਹ ਸੱਤ ਵਚਨ ਹੈ, ਉਹ ਪੂਰੇ ਹੋਣੇ ਚਾਹੀਦੇ ਹੈਗੇ ਆ। ਐਂ ਨਹੀਂ ਹੁੰਦਾ ਹੁੰਦਾ। ਇੱਕ ਮੈਡਮ ਤੁਹਾਨੂੰ ਹੋਰ ਸਲਾਹ ਹੈ, ਜਿਹੜਾ ਤੁਸੀਂ ਆਪਦਾ ਉੱਥੇ ਪ੍ਰੋਪਗੈਂਡਾ ਚਲਾਉਣਾ ਚਲਾਈ ਚੱਲੋ। ਜੇ ਸਾਡੀ ਮੇਲੇ ਜੀ ਫੈਮਿਲੀ ਦੇ ਉੱਤੇ ਹੋਰ ਕੋਈ ਇਲਜ਼ਾਮ ਲਾਇਆ, ਪਹਿਲਾਂ ਬਹੁਤ ਤੁਸੀਂ ਜੋ ਕਰ ਸਕਦੇ ਸੀ ਉਹ ਕਰਤੀ, ਜੋ ਤੁਸੀਂ ਕਰਨਾ ਸੀ ਉਹ ਕਰਤੀ, ਉਹਦੀਆਂ ਹੱਦਾਂ ਪਾਰ ਕਰਤੀਆਂ ਸੀਗੀਆਂ। ਹੁਣ ਤੁਸੀਂ ਕਦੀ ਕਹਿੰਦੇ ਹੋ ਵੀ ਮੈਂ ਜਾ ਕੇ ਐਫ ਆਈ ਆਰ ਕਰਾਈ, ਝੂਠ। ਮੈਂ ਵੀਹ ਲੱਖ ਦਵਾਇਆ, ਝੂਠ। ਹੋਰ ਝੂਠ ਨਾ ਬੋਲੋ। ਇਦੋਂ ਇਲਾਵਾ ਜੇ ਤੁਹਾਡੀ ਕੋਈ ਹੋਰ ਸਟੇਟਮੈਂਟ ਸਾਡੇ ਮੇਲਾ ਜੀ ਦੇ ਪਰਿਵਾਰ ਵਾਸਤੇ ਜਾਂ ਮੇਲਾ ਜੀ ਵਾਸਤੇ ਆ ਗਈ, ਤਾਂ ਮਜਬੂਰੀ ਦੇ ਵਿੱਚ ਸਾਨੂੰ ਬਠਿੰਡੇ ਤੁਹਾਡੇ ਖਿਲਾਫ ਰੋਸ ਪ੍ਰਦਰਸ਼ਨ ਕਰਨਾ ਪਊਗਾ ਤੇ ਉਹ ਵੀ ਦੇਖਣ ਲਾਇਕ ਹੋਊਗਾ, ਕਿਉਂਕਿ ਤੁਹਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਨਾ, ਸਾਨੂੰ ਤਾਂ ਤੁਹਾਡੇ ਤੇ ਵਿਸ਼ਵਾਸ ਹੈ ਨਹੀਂ। ਸਾਡੇ ਹਿਸਾਬ ਨਾਲ ਤਾਂ ਉਹ ਖੜਾ ਬੇਬੁਨਿਆਦ ਗੱਲਾਂ ਤੇ, ਤੁਹਾਡੀ ਈਗੋ ਦੀ ਪ੍ਰੋਬਲਮ ਤੇ। ਈਗੋ ਦੀ ਗੱਲ ਹੀ ਲਾ ਲਓ, ਤੁਹਾਡੇ ਤੋਂ ਇੱਕ ਗਾਲ ਨਿਕਲ ਗਈ ਬਹੁਤ ਘਟੀਆ ਐਡੇ ਇਕੱਠ ਦੇ ਵਿੱਚ, ਜਦੋਂ ਕਿ ਤੁਹਾਡੀ ਪਹਿਲਾਂ ਸਟੇਟਮੈਂਟ ਮੀਡੀਆ ਦੇ ਵਿੱਚ ਕੀ ਸੀਗੀ ਵੀ ਅਸੀਂ ਰੈਪੂਟੇਟਡ ਫੈਮਿਲੀ ਤੋਂ ਹੈ, ਮੈਂ ਤਾਂ ਦੱਸ ਨਹੀਂ ਸਕਦੀ ਵੀ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਗਾਲਾਂ ਕੱਢੀਆਂ। ਤੇ ਫਿਰ ਤੁਸੀਂ ਜਿਹੜੀ ਉੱਥੇ ਗਾਲ ਕੱਢੀ, ਸਾਡੇ ਤਾਂ ਕੰਨਾਂ 'ਚ ਖੂਨ ਲਿਆਤਾ। ਚਲੋ ਠੀਕ ਹੈ, ਜਜ਼ਬਾਤ ਦੇ ਵਿੱਚ ਨਿਕਲ ਜਾਂਦੀ ਹੈ, ਅਸੀਂ ਵੀ ਕਈ ਵਾਰ ਜਜ਼ਬਾਤੀ ਹੋ ਕੇ ਕਈ ਵਾਰ ਕੋਈ ਸ਼ਬਦਾਵਲੀ ਇੱਧਰ ਉੱਧਰ ਜੀਭ ਖਿਸਕ ਜਾਂਦੀ ਹੈਗੀ ਹੈ, ਉਹਨੂੰ ਅਪੋਲੋਜਾਈਜ਼ ਕਰ ਲੈਣਾ ਚਾਹੀਦਾ। ਉਹਨੂੰ ਵੀ ਤੁਸੀਂ ਜਸਟੀਫਾਈ ਕਰ ਰਹੇ ਹੋ ਆਪਦੀ ਗੱਲ ਨੂੰ ਵੀ ਨਹੀਂ, ਇੱਕ ਮਾਂ ਦਾ ਦਰਦ ਸੀ, ਇੱਕ ਪਤਨੀ ਦਾ ਦਰਦ ਸੀ। ਤੁਸੀਂ ਕਹਿ ਦਿਓ, ਇਹਦੇ ਨਾਲ ਨਾ ਇੱਕ ਚੀਜ਼ ਹੋਰ ਜੋੜ ਦਿਓ ਜਿਹੜੀ ਚੰਗੀ ਗੱਲ ਹੈ ਤੁਹਾਡੇ ਵਾਸਤੇ ਇਨ ਫਿਊਚਰ, ਕਿਉਂਕਿ ਸਾਨੂੰ ਲੱਗਦਾ ਵੀ ਆਹ ਤਾਂ ਤੁਹਾਡਾ ਚੱਲਦਾ ਹੀ ਰਹਿਣਾ ਇਸ ਤਰ੍ਹਾਂ ਦਾ ਕੁਛ ਨਾ ਕੁਛ। ਤੁਸੀਂ ਉਹਦੇ ਚ ਕਰ ਦਿਓ ਵੀ ਇੱਕ ਮਾਂ ਦਾ ਦਰਦ ਸੀ, ਇੱਕ ਪਤੀ ਦਾ ਦਰਦ ਸੀ, ਤਾਂ ਮੇਰੇ ਤੋਂ ਇਹ ਗੱਲ ਨਿਕਲ ਗਈ, ਜਿਸ ਦੇ ਲਈ ਮੈਂ ਅਪੋਲੋਜਾਈਜ਼ ਕਰਦੀ ਹਾਂ, ਮੈਂ ਸੌਰੀ ਫੀਲ ਕਰਦੀ ਹਾਂ, ਗੱਲ ਖਤਮ ਹੋ ਜੂ। ਤੁਸੀਂ ਕਿਸੇ ਵੀ ਸਟੇਟਮੈਂਟ ਦੇ ਵਿੱਚ ਨਹੀਂ ਕਹਿ ਰਹੇ। ਕੱਲ੍ਹ ਦੇ ਪਰਸੋਂ ਦੇ ਮੀਡੀਆ ਵਾਲੇ ਮਗਰ ਪਏ ਹੋਏ ਆ ਵੀ ਤੁਹਾਡੇ ਮੂੰਹ ਚੋਂ ਨਿਕਲ ਗਈ ਉਹ ਜਿਹੜੀ ਗਾਲ ਕੱਢੀ, ਤੁਸੀਂ ਗਾਲ ਕੱਢੀ, ਤੁਸੀਂ ਉਸ ਨੂੰ ਜਸਟੀਫਾਈ ਕਰ ਰਹੇ ਹੋ ਵੀ ਹਾਂ ਮੈਂ ਗਾਲ ਕੱਢੀ ਤਾਂ ਮੈਂ ਸਹੀ ਸੀ ਉਸ ਗੱਲ ਤੇ ਵੀ। ਅਸਲ ਦੇ ਵਿੱਚ ਇਹ ਤੁਹਾਡੀ ਇੱਕ ਈਗੋ ਝਲਕ ਰਹੀ ਹੈ, ਹੋਰ ਕੁਝ ਨਹੀਂ ਹੈਗਾ। ਤੇ ਬਸ ਤੁਹਾਨੂੰ ਲਾਸਟ ਇਹੀ ਬੇਨਤੀ ਹੈ ਵੀ ਜਿਹੜਾ ਆਪਦਾ ਟਮਟਮਾ ਚਲਾਉਣਾ ਚਲਾਈ ਚੱਲੋ। ਜੇ ਸਾਡੇ ਮੇਲਾ ਜੀ ਦੇ ਪਰਿਵਾਰ ਬਾਰੇ ਜਾਂ ਮੇਲਾ ਜੀ ਬਾਰੇ ਕੋਈ ਸਟੇਟਮੈਂਟ ਇਸ ਤਰ੍ਹਾਂ ਦੀ ਪੁੱਠੀ ਸਿੱਧੀ ਆ ਗਈ, ਤਾਂ ਸੰਘਰਸ਼ ਤੁਹਾਡਾ ਅਸੀਂ ਇੱਥੇ ਬਠਿੰਡੇ ਸ਼ੁਰੂ ਕਰਾਂਗੇ ਤੁਹਾਡੇ ਖਿਲਾਫ। ਧੰਨਵਾਦ।